नमस्कार, आप देख रहे हैं CITY HULCHAL, मैं संजना चोपड़ा। शुरू करते हैं आज की खबरों का सिलसिला।
नमस्कार दोस्तों, आप देख रहे हैं CITY HULCHAL, मैं हूं आपके साथ अशोक चोपड़ा। नौवीं पातशाही हिंद की चादर श्री गुरु तेग बहादुर जी के तीन सौ पचासवें शहीदी शताब्दी को समर्पित एक दिवसीय विधानसभा का विशेष सेशन पंजाब के इतिहास में पहली बार चंडीगढ़ से बाहर निकल गुरु की नगरी श्री आनंदपुर साहिब में आयोजित किया गया था, जिसमें कई प्रस्ताव पारित किए गए थे और गुरु की नगरी श्री आनंदपुर साहिब को पवित्र नगरी का प्रस्ताव भी अहम था। और आज उसी स्थान पर बाल विधानसभा का आयोजन किया गया और पंजाब के हर विधानसभा क्षेत्र से चुनकर आए विधायकों की तरह हर विधानसभा क्षेत्र से उसी तरह छात्र छात्राओं का चयन कर उन्हें विधानसभा अध्यक्ष, उपाध्यक्ष, मुख्यमंत्री से लेकर विधायक के तौर पर भी किया गया और विधानसभा सेशन की तरह जहां भी सवाल जवाब किए गए और विभिन्न प्रस्तावों पर चर्चा भी हुई।
ਕਰਨੀ ਹੈ।
इस बाल सेशन की शुरुआत तो विधानसभा के अध्यक्ष कुलतार सिंह संधवा द्वारा करवाई गई थी। उसके बाद पूरी की पूरी कार्रवाई बाल विधानसभा द्वारा चलाई गई। पहले देखें ये तस्वीरें।
ਸੰਵਿਧਾਨ ਦਿਵਸ ਸਾਨੂੰ ਯਾਦ ਕਰਾਉਂਦਾ ਹੈ ਕਿ ਦੇਸ਼ ਨੂੰ ਬਿਹਤਰ ਬਣਾਉਣ ਦੀ ਜ਼ਿੰਮੇਵਾਰੀ ਇੱਕ ਵਿਅਕਤੀ ਦੀ ਨਹੀਂ, ਸਗੋਂ ਸਾਡੀ ਸਾਰਿਆਂ ਦੀ ਹੈ। ਜਿਸ ਸਮਾਜ ਵਿੱਚ ਹਰ ਧਰਮ, ਹਰ ਜਾਤੀ, ਹਰ ਵਿਚਾਰਧਾਰਾ ਨੂੰ ਆਜ਼ਾਦੀ ਮਿਲਦੀ ਹੈ, ਉਹੀ ਸਮਾਜ ਸੱਚਾ ਲੋਕਤੰਤਰ ਹੈ।
ਕੀਤਾ ਜਾਵੇ। ਜੋ ਨਾਰੇ ਲਗਾਏ ਜਾ ਰਹੇ ਹਨ, ਇਹ ਰਿਕਾਰਡ ਨਾ ਕੀਤਾ ਜਾਵੇ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ। ਵੈਲ ਆਫ the house ਦੇ ਵਿੱਚ ਨਾ ਜਾਇਆ ਜਾਵੇ। ਸਾਰੇ ਆਪੋ ਆਪਣੀ ਚੇਅਰਸ ਤੇ ਬਹਿਣ। ਸਾਰੇ ਆਪੋ ਆਪਣੀ ਚੇਅਰਸ ਤੇ ਬਹਿਣ ਜੀ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਜੋ ਵੀ ਨਾਰੇ ਇੱਥੇ ਮੇਰੇ ਬਿਨਾਂ ਇਜਾਜ਼ਤ ਤੋਂ ਲਗਾਏ ਜਾ ਰਹੇ ਹਨ, ਇਹ ਰਿਕਾਰਡ ਨਾ ਕੀਤੇ ਜਾਣ। ਸਾਰੇ ਆਪੋ ਆਪਣੀ ਚੇਅਰਸ ਬੈਠੋ ਜੀ। ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ।
इस मौके पर क्या कहा विधायक बनकर आए एक छात्र ने, पहले ये सुने।
ਮੇਰਾ ਨਾਮ ਗੁਰਬੀਰ ਸਿੰਘ ਹੈ ਜੀ। ਮੈਂ ਹਲਕਾ ਰਾਜਸਥਾਨ ਤੋਂ ਬਿਲੋਂਗ ਕਰਦਾ ਤੇ ਉੱਥੋਂ ਦੇ ਚੌਥੀ ਵਾਰਾਂ ਚੁਣੇ ਹੋਏ ਵਿਧਾਇਕ ਸਰਦਾਰ ਸੁਖਬਿੰਦਰ ਸਿੰਘ ਜੀ ਸਰਕਾਰੀਆ ਸਾਹਿਬ ਨੂੰ ਰਿਪਰੈਜ਼ੈਂਟ ਕਰਦਾ।
ਕਿਸ ਤਰ੍ਹਾਂ ਦਾ ਅੱਜ ਤੁਹਾਨੂੰ ਜਿਹੜਾ ਅਹਿਸਾਸ ਹੋਇਆ, ਜਿਹੜਾ ਮੌਕਾ ਮਿਲਿਆ ਅੱਜ?
ਵਧੀਆ ਇਹ ਮੌਕਾ ਵਧੀਆ ਮਿਲਿਆ ਹੈ, ਪਰ ਹੁਣ ਟਾਈਮ ਵੀ ਮਿਲੇ ਬੋਲਣ ਦਾ ਹੁਣ ਤੇ ਫੇਰ ਆ ਅਸੀਂ ਮੁੱਦੇ ਰੱਖ ਸਕੀਏ ਜਿਨ੍ਹਾਂ ਦੀ ਤਿਆਰੀ ਕਰਕੇ ਆਏ ਆ। ਹਾਂਜੀ।
ਸਪੀਕਰ ਸਾਹਿਬ ਨੇ ਤੁਹਾਨੂੰ ਟਾਈਮ ਦਿੱਤਾ ਨਹੀਂ ਅੱਜ?
ਨਹੀਂ, ਉਹ ਤੁਸੀਂ ਵੇਖ ਹੀ ਲੈਣਾ ਵਾ। ਟਾਈਮ ਸਾਰਿਆਂ ਨੂੰ ਬਰਾਬਰ ਦਾ ਮਿਲਣਾ ਚਾਹੀਦਾ। ਹਾਂਜੀ।
क्या कहा विधानसभा में उपाध्यक्ष जयकिशन रोड़ी ने, ये भी सुने।
ਬਹੁਤ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਖੇ ਮੌਕ ਸੈਸ਼ਨ ਕਰਵਾਇਆ ਜਾ ਰਿਹਾ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਮਾਨਯੋਗ ਸਪੀਕਰ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆਖਦਾ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਇਸ ਪਵਿੱਤਰ ਧਰਤੀ ਦੇ ਉੱਤੇ ਕੀਤਾ। ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਬੱਚੇ ਉੱਠ ਕੇ ਅੱਜ ਆ ਕੇ, ਜਿਨ੍ਹਾਂ ਨੇ ਪੰਜਾਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਬਾਗਡੋਰ ਸੰਭਾਲਣੀ ਹੈ, ਉਹ ਅੱਜ ਇੱਥੇ ਮੌਕ ਸੈਸ਼ਨ ਦੇ ਵਿੱਚ ਆਪਣੇ ਆਪਣੇ ਹਲਕੇ ਦੀਆਂ ਗੱਲਾਂ ਰੱਖ ਰਹੇ ਆ। ਔਰ ਇਹ ਗੱਲ ਵੀ ਮੈਂ ਸਮਝਦਾ ਮਹਿਸੂਸ ਕਰਦੇ ਹੋਣਗੇ ਕਿ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ, ਉਹ ਕਿਸ ਤਰ੍ਹਾਂ ਸਾਡੇ ਹਲਕੇ ਦੀ ਜਿਹੜੀ ਹੈ ਪਹਿਰੇਦਾਰੀ ਕਰਦੇ ਵੀ ਨੇ ਕਿ ਨਹੀਂ ਕਰਦੇ। ਮੈਂ ਸਮਝਦਾ ਕਿ ਉਹ ਮਹਿਸੂਸ ਕਰਦੇ ਹੋਣਗੇ ਕਿ ਸਾਡਾ ਵਿਧਾਇਕ ਜਿਹੜਾ, ਜਿਹਨੂੰ ਅਸੀਂ ਲੱਖਾਂ ਵੋਟਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਹਲਕੇ ਦੇ ਲੋਕਾਂ ਨੇ ਚੁਣ ਕੇ ਭੇਜਿਆ, ਕਿ ਉਹਦੀ ਕੀ ਕਾਰਗੁਜ਼ਾਰੀ। ਅੱਜ ਤੋਂ ਬਾਅਦ ਮੈਂ ਸਮਝਦਾ ਕਿ ਉਹ ਚੰਗੀ ਤਰ੍ਹਾਂ ਵਾਚਣਗੇ ਔਰ ਆਪਣੇ ਸਕੂਲ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਪਿੰਡ ਵਿੱਚ ਜਾ ਕੇ ਇਹ ਗੱਲ ਵੀ ਕਰਨਗੇ ਕਿ ਸਾਡਾ ਜਿਹੜਾ ਨੁਮਾਇੰਦਾ ਹੈ, ਉਹਨੂੰ ਜਿਹੜੀ ਹੈ ਇਮਾਨਦਾਰੀ ਦੇ ਨਾਲ ਆਪਣੇ ਹਲਕੇ ਦੀ ਗੱਲ, ਜਿਹੜੀ ਜਿਸ ਵਿਧਾਨ ਸਭਾ ਦੇ ਵਿੱਚ ਚੁਣ ਕੇ ਭੇਜਿਆ ਗਿਆ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਗੱਲ ਕਹੀ ਹੈ ਕਿ ਤੁਹਾਡੇ ਲੇਖ ਇੱਥੇ ਲਿਖੋ, ਉਂਗਲ ਇੱਦਾਂ ਕੀਤੀ ਹੋਈ ਹੈ, ਇੱਕ ਹੱਥ 'ਚ ਸੰਵਿਧਾਨ ਫੜਿਆ ਹੋਇਆ ਤੇ ਦੂਸਰੀ ਜਿਹੜੀ ਆ ਆਪਾਂ ਜਦੋਂ ਤਸਵੀਰ ਦੇਖਦੇ ਹਾਂ ਤੇ ਉਹ ਵਿਧਾਨ ਸਭਾ ਵੱਲ ਉਂਗਲ ਕੀਤੀ ਹੈ। ਜੇ ਉਸ ਵਿਧਾਨ ਸਭਾ ਦੇ ਵਿੱਚ ਮੌਕ ਸੈਸ਼ਨ ਲੱਗ ਰਿਹਾ ਔਰ ਇਹ ਬੱਚੇ ਉੱਠ ਕੇ ਕੱਲ੍ਹ ਨੂੰ ਪੰਜਾਬ ਦੀ, ਮੈਂ ਸਮਝਦਾ ਕਿ ਅੱਗੇ ਜਾ ਕੇ ਜਿਹੜੀ ਹੈ ਸੇਵਾ ਵੀ ਕਰਨਗੇ ਔਰ ਇਹਨਾਂ ਦੇ ਵਿੱਚੋਂ ਉੱਠ ਕੇ ਬੱਚੇ ਜਿਹੜੇ ਆ ਮੰਤਰੀ, ਐਮਐਲਏ, ਮੁੱਖ ਮੰਤਰੀ ਬਣਨਗੇ। ਕਿਉਂਕਿ ਜਦੋਂ ਮੈਂ ਸਕੂਲ ਪੜ੍ਹਦਾ ਸੀ ਤੇ ਸਾਡੇ ਸਕੂਲ ਦੇ ਵਿੱਚ ਆਉਣਾ ਤੇ ਕਈ ਤਰ੍ਹਾਂ ਜਿਹੜੇ ਸਾਡੇ ਉੱਥੇ ਪੋਲੀਟੀਕਲ ਬੰਦੇ ਸੀ ਜਾਂ ਫਿਰ ਜਿਹੜੇ ਕੋਈ ਚੀਫ ਗੈਸਟ ਸੀ, ਉਹਨਾਂ ਨੇ ਕਹਿਣਾ ਕਿ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ। ਉਹ ਅੱਜ ਮੈਂ ਸਮਝਦਾ ਕਿ ਇਹ ਪੰਜਾਬ ਦੀ ਸਰਕਾਰ ਨੇ ਜਿਹੜਾ ਕਰਕੇ ਦਿਖਾਇਆ ਔਰ ਬੱਚਿਆਂ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਹੈ।
ਜਿਸ ਤਿਆਰੀ ਦੇ ਨਾਲ।
इस मौके पर क्या कहा विधानसभा के अध्यक्ष कुलतार सिंह संधवा ने, ये भी सुने।
ਗੁਰੂ ਸਾਹਿਬ ਪਾਤਸ਼ਾਹ ਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਹਾਂ ਕਿ ਸੱਚਾ ਪਾਤਸ਼ਾਹ, ਜਿਹੜੀ ਡਿਊਟੀ ਤੂੰ ਸਾਡੀ ਲਾਈ ਆ, ਸਾਡੀ ਡਿਊਟੀ ਲ- ਪੰਜਾਬ ਨੂੰ ਭਵਿੱਖ ਵਾਸਤੇ ਤਿਆਰ ਕਰਨ ਦੀ ਡਿਊਟੀ ਹੈ ਨਾ, ਪੰਜਾਬ ਨੂੰ ਭਵਿੱਖ ਦੇ ਹਾਣ ਦਾ ਬਣਾਉਣਾ ਸਾਡੇ ਬੱਚਿਆਂ ਨੂੰ। ਸੋ ਅਸੀਂ ਮਾਸਟਰ ਬਣਾਈ ਜਾਂਦੇ ਹਾਂ, ਡਾਕਟਰ ਬਣਾਈ ਜਾਂਦੇ ਹਾਂ, ਅਫਸਰ ਬਣਾਈ ਜਾਂਦੇ ਹਾਂ, ਲੇਕਿਨ ਉਹਨਾਂ ਸਾਰਿਆਂ ਨੂੰ ਡਾਇਰੈਕਸ਼ਨਸ ਦੇਣ ਵਾਲੀ ਜਿਹੜੀ ਸਰਕਾਰ ਆ, ਉਹਦੀ ਟ੍ਰੇਨਿੰਗ ਵੀ ਚਾਹੀਦੀ ਹੈ। ਸੋ ਸਰਕਾਰ ਚਲਾਉਣ ਦੀ ਜਿਹੜੀ ਟ੍ਰੇਨਿੰਗ ਹੈ, ਉਹ ਅੱਜ ਇੱਥੇ ਵਿਧਾਨ ਸਭਾ 'ਚ ਦਿੱਤੀ ਔਰ ਬੱਚੇ ਬਾਖੂਬੀ, ਮਤਲਬ ਸਾਡੇ ਬੱਚਿਆਂ ਦਾ ਟੈਲੈਂਟ ਸਾਹਮਣੇ ਆਇਆ ਵੀ ਪੰਜਾਬੀਆਂ ਨੂੰ ਤੁਸੀਂ ਮੌਕਾ ਤਾਂ ਦਿਓ, ਤੁਸੀਂ ਇਹਨਾਂ ਨੂੰ ਖੁੱਲ੍ਹਾ ਅਸਮਾਨ ਦਿਓ, ਉਡਾਰੀਆਂ ਆਪ ਮਾਰ ਲੈਣਗੇ। ਤੁਸੀਂ ਦੁਨੀਆ 'ਚ ਜਾਓ ਯਾਰ, ਜਿੱਥੇ ਜਿੱਥੇ ਪੰਜਾਬੀ ਹੈ, ਲੋਕ ਕਹਿੰਦੇ ਵੀ ਇਹਨਾਂ ਤੋਂ ਕੰਮ ਕਰਾਉਣਾ, ਸੀਈਓ ਇਹਨਾਂ ਨੂੰ ਬਣਾਉਣਾ, ਕਿਉਂਕਿ ਪੰਜਾਬੀਆਂ 'ਚ ਕੁਰਬਾਨੀ ਦਾ ਮਾਦਾ ਸਭ ਤੋਂ ਵੱਧ।
ਅ, ਸੇਵਾ ਦੀ ਭਾਵਨਾ ਸਭ ਤੋਂ ਵੱਧ, ਜਿਹੜਾ ਰਿਸਕ ਲੈਣ ਦੀ ਭਾਵਨਾ ਸਭ ਤੋਂ ਵੱਧ, ਔਰ ਗੁਰੂ ਸਾਹਿਬ ਦਾ ਓਟ ਆਸਰਾ ਰੱਖ ਕੇ ਤਾਂ ਤਾੜੀ ਮਾਰ ਦਿੰਦੇ। ਅੱਜ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੀਤਾ ਇਹਨਾਂ ਨੇ।
ਜਿਹੜੀ ਤੁਸੀਂ ਇੱਕ ਆਪਣੇ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਪੰਜਾਬੀ ਜਿਹੜੇ ਰਾਜ ਕਰਨ ਲਈ ਗੁਰੂ ਸਾਹਿਬ ਨੇ ਪਾਤਸ਼ਾਹੀਆਂ ਬਖਸ਼ੀਆਂ ਨੇ, ਇਹ ਤੁਸੀਂ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਸੀ, ਇਹਦਾ ਭਾਵ ਕੀ ਸਮਝਦੇ?
ਇਹਦਾ ਭਾਵ ਇਹ ਵੀ ਢੈਂਦੀ ਕਲਾ 'ਚ ਨਹੀਂ ਰਹਿਣਾ, ਅਸੀਂ ਰਾਜਿਆਂ ਦੇ ਪੁੱਤ ਹੈ, ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹਾਂ ਅਸੀਂ, ਸੋ ਅਸੀਂ ਤਾਂ ਰਾਜ ਕਰਨਾ ਜਿੱਥੇ ਵੀ ਜਾਣਾ ਔਰ ਹਲੀਮੀ ਰਾਜ ਕਰਨਾ।
ਲੱਗਦਾ ਹੈ ਕਿ ਸੇਫ ਹੱਥਾਂ ਦੇ ਵਿੱਚ ਭਵਿੱਖ ਹੈ ਜੀ ਪੰਜਾਬ।
ਬਿਲਕੁਲ, ਗੁਰੂ ਸਾਹਿਬ ਦੀ ਕਿਰਪਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿਖਾ ਦਿੱਤਾ ਚਮਤਕਾਰ ਵੀ ਬੱਚਿਆਂ ਨੂੰ ਤੁਸੀਂ ਜ਼ਿੰਮੇਵਾਰੀ ਤਾਂ ਦਿਓ, ਇਹ ਇਮਾਨਦਾਰੀ ਨਾਲ, ਮਿਹਨਤ ਨਾਲ, ਪੂਰੀ ਸ਼ਿੱਦਤ ਨਾਲ ਕਾਮਯਾਬ ਹੋਣਗੇ।
ਲਾਸਟ ਦੇ ਵਿੱਚ।
CITY HULCHAL के लिए श्री अनंतपुर साहिब से करण चोपड़ा के साथ अशोक चोपड़ा की रिपोर्ट।